ਅਕਾਲੀ ਤੇ ਕਾਂਗਰਸੀ ਜਿਹੜੇ ਹੈਗੇ ਆ ਇਸ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਮੌਜੂਦਾ ਸਰਕਾਰ ਨੂੰ ਬਦਨਾਮ ਕਰਨ ਤੇ ਤੁਲੇ ਹੋਏ ਹੈ ਇਹ ਕਹਿ ਰਹੇ ਸੀ ਕਿ ਕਿ ਭਗਵੰਤ ਮਾਨ ਨੂੰ ਮੁੱਖ ਮੰਤਰੀ ਨਹੀਂ ਬਣਾਉਂਦੇ ਉਹ ਬਣ ਗਿਆ ਭਗਵੰਤ ਮਾਨ ਇੰਨਾ ਚਿਰ ਕੱਟੂ ਉਹ ਕੱਟ ਗਿਆ ਭਗਵੰਤ ਮਾਨ ਸਰਕਾਰ ਨਹੀਂ ਚਲਾ ਸਕਦਾ ਉਹ ਚਲਾ ਗਿਆ ਇਹਨਾਂ ਨੂੰ ਹਾਜ਼ਮ ਨਹੀਂ ਹੋ ਰਿਹਾ ਕਿਉਂਕਿ ਇਹ ਇਹਨਾਂ ਲੋਕਾਂ ਨੇ 70 ਸਾਲ ਪੰਜਾਬ ਦੇ ਵਿੱਚ ਰਾਜ ਕੀਤਾ ਅਕਾਲੀ ਤੇ ਕਾਂਗਰਸੀਆਂ ਨੇ ਜ਼ਿਆਦਾਤਰ ਕਾਂਗਰਸੀਆਂ ਨੇ ਤੇ ਹੁਣ ਪਤਾ ਕੀ ਦੋ ਚਲਾਉਂਦੇ ਨੇ ਕਿ ਭਗਵੰਤ ਮਾਨ ਨੇ 8500 ਕਰੋੜ ਰੁਪਇਆ ਕਰਜ਼ਾ ਲੈ ਲਿਆ ਉਹ ਲੈ ਸਕਦਾ ਹੈ ਰਾਈਟ ਹੈ ਉਹਨਾਂ ਦਾ ਤੁਸੀਂ ਨਹੀਂ ਲੈਂਦੇ ਰਹੇ ਤੁਹਾਡੇ ਕੰਡੇ ਬੀਜੇ ਹੋਏ ਸਾਡੇ ਲੋਕ ਭੁਗਤ ਰਹੇ ਹਾਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕੋਈ ਜਿਹੜਾ ਭਗਵੰਤ ਮਾਨ ਆ ਮੇਰਾ ਕੋ ਰਿਸ਼ਤੇਦਾਰ ਨਹੀਂ ਨਾਮ ਵੀਰੋ ਮੈਂ ਅੱਜ ਤੱਕ ਉਸ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਇਹ ਵੀ ਅਟਲ ਸਚਾਈ ਹੈ ਕੋਈ ਮੇਰਾ ਨਿੱਜੀ ਸਵਾਰਥ ਨਹੀਂ ਨਾਮ ਹੈ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦਾ ਪਰ ਜੋ ਸਚਾਈ ਹੈ ਜੋ ਲੌਜੀਕ ਹੈ ਜੋ ਤਤਨ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਸ਼ੇਅਰ ਕਰਦੇ ਰਹਿਣਾ ਚਾਹੀਦਾ 1992 ਦੇ ਵਿੱਚ ਵਿੰਤ ਸਰਕਾਰ ਸੀ ਤੇ 25000 ਪੰਜਾਬ ਦਾ ਮੁੰਡਾ ਮਾਰਿਆ ਇਹ ਔਨ ਰਿਕਾਰਡ ਹੈ 25000 ਪੰਜਾਬ ਦਾ ਮੁੰਡਾ ਇਹਨਾਂ ਨੇ ਮਾਰਿਆ ਔਨ ਰਿਕਾਰਡ ਹੈ ਔਰ 75000 ਕਰੋੜ ਕਰਜ਼ਾ ਚੱਕਿਆ ਸੀ ਔਰ 85000 ਕਰੋੜ ਰੁਪਈਆ ਜਿਹੜਾ ਸੈਂਟਰ ਨੇ ਸਾਨੂੰ ਕਰਜ਼ਾ ਪਾਤਾ ਸੀ ਕਿ ਇੱਥੇ ਮਿਲਟਰੀ ਦਾ ਖਰਚਾ ਹੋਇਆ ਇੱਥੇ ਇਹ ਹੋਇਆ ਤੇ ਉਹ ਜਿਹੜਾ ਹੈਗਾ ਮਾਫ ਕੀਤਾ ਸੀ ਬਾਜਪਾਈ ਸਰਕਾਰ ਨੇ ਬਾਜਪਾਈ ਸਰਕਾਰ ਨੇ ਮਾਫ ਕੀਤਾ ਬਾਜਪਾਈ ਜਿਹੜਾ ਹੈਗਾ ਸਾਡੇ ਪ੍ਰਧਾਨ ਮੰਤਰੀ ਸਾਹਿਬ ਬਹੁਤ ਇਮਾਨਦਾਰ ਸੋਝੇ ਤੇ ਸਿਆਣੇ ਸੀਗੇ ਉਹ ਕਹਿੰਦੇ ਵੀ ਇੱਥੇ ਪੰਜਾਬ ਕਿਉਂ ਕਰਜਾ ਦੇਵੇ ਪੰਜਾਬ ਦੇ ਤਾਂ ਪਹਿਲਾਂ ਤੁਸੀਂ 25000 ਮੁੰਡੇ ਮਾਰਤਾ ਪੰਜਾਬ ਨੂੰ ਝਾੜ ਕੇ ਰੱਖਦਾ ਉਲਟਾ ਤੁਸੀਂ ਉਹਨਾਂ ਦੇ ਸਰ ਕਰਜਾ ਝਾੜਦਾ ਉਸ ਵਿਅਕਤੀ ਨੇ ਮੁਆਫ ਕੀਤਾ ਸੀ ਉਹਨੂੰ ਪੁੱਲਿਆ ਨਾ ਕਰਵਾ ਲੋਕ ਕਹੀ ਬੋਲਦੇ ਆ ਬੀਜੇਪੀ ਆਏ ਆ ਬੀਜੇਪੀ ਉਹ ਹੈ ਜਿਹੜੀ ਆਰਐਸਐਸ ਆਏ ਆ ਉਹ ਹੈ ਥੋੜਾ ਮਾੜਾ ਕੀ ਕਰਤਾ ਭਾਈ ਕਿਸੇ ਨੇ ਉਹ ਤਾਂ ਮਾਫੀ ਕਰਕੇ ਗਿਆ ਨਾ ਬੰਦਾ ਉਹ ਅੱਜ ਉਹ ਸਿਵਿਆਂ ਦੇ ਵਿੱਚ ਪਿਆ ਪਰ ਉਹਦੀ ਚੰਗਿਆਈ ਹੈ ਜਿਹੜੀ ਬੋਲਦੀ ਹੈ ਦੂਜੇ ਪਾਸੇ ਅਕਾਲੀਆਂ ਨੇ ਅਕਾਲੀਆਂ ਨੇ ਇੱਥੇ ਰਾਜ ਕੀਤਾ ਤੁਹਾਨੂੰ ਪਤਾ ਹੈ ਸਿੱਖਾਂ ਨਾਲ ਕੀ ਦੁਰਦਸ਼ਾ ਹੋਈ ਹੈ ਇਹ ਪੱਕਾ ਚ ਸਿਰ ਫਸਾ ਕੇ ਇੱਕ ਨਕਲੀ ਸਿੱਖ ਬਣ ਕੇ ਇੱਥੇ 15 ਸਾਲ ਸਾਡੇ ਸਾਹਮਣੇ ਰਾਜ ਕਰਕੇ ਗਏ ਹੈ 97 ਤੋਂ 2002 ਤੱਕ 7 ਤੋਂ 2012 ਤੱਕ 12 ਤੋਂ ਲੈ ਕੇ 17 ਤੱਕ ਇਹ ਨਰੂਲ ਸਰਕਾਰ ਚ ਲਾ ਕੇ ਗਏ ਹੈ ਇੱਥੇ ਜਿਹੜੇ ਹੈਗੇ ਇਹਨਾਂ ਦੇ ਉਜੜਨ ਦਾ ਇਹਨਾਂ ਦੇ ਬਰਬਾਦ ਹੋਣ ਦਾ ਕਾਰਨ ਜਿਹੜੀ ਨਵੀਂ ਪਨੀਰੀ ਹੈ ਸਾਡੀ ਉਹਨਾਂ ਨੂੰ ਤਾਂ ਪਤਾ ਜਿਹੜੇ ਵਿਚਾਰੇ ਹੁਣ ਮੁੰਡੇ ਹੈਗੇ ਹੈਗੇ ਨੌਜਵਾਨ ਉਹਨਾਂ ਨੂੰ 92 ਦਾ 84 ਦੇ ਇਤਿਹਾਸ ਬਾਰੇ ਨਹੀਂ ਪਤਾ ਸਾਨੂੰ ਉਹਨਾਂ ਨੂੰ ਜਾਣੂ ਜਾਣਕਾਰ ਜਾਣੂ ਕਰਾਉਣਾ ਚਾਹੀਦਾ ਹੈ ਜਾਣਕਾਰੀ ਦੇਣੀ ਚਾਹੀਦੀ ਹੈ ਤੇ ਜਾਣ ਉਹਨਾਂ ਨੂੰ ਕਰਾਉਣਾ ਚਾਹੀਦਾ ਤੇ ਅਕਾਲੀਆਂ ਨੇ ਪਤਾ ਕਿੰਨਾ ਕਰਜ਼ਾ ਚੱਕਿਆ ਸੀ ਤੇ ਏਸੇ ਮਜੀਠੀਏ ਨੇ 25000 ਤੋਂ ਵੱਧ ਪੰਜਾਬ ਦਾ ਮੁੰਡਾ ਨਸ਼ੇ ਨਾਲ ਮਾਰਤਾ ਫਿਰ ਬਿਆਨਤ ਸਿੰਘ ਤੇ ਕਾਂਗਰਸ ਚ ਤੇ ਅਕਾਲੀ ਦਲ ਤੇ ਮਜੀਠੀਏ ਚ ਕੀ ਫਰਕ ਰਹਿ ਗਿਆ ਤੇ ਹੁਣ ਕਹਿੰਦੇ ਭਗਵੰਤ ਮਾਨ 85000 ਰੁਪਇਆ ਕਰਜ਼ਾ ਚੁੱਕ ਰਿਹਾ ਉਹ ਵਿਕਾਸ ਵਾਸਤੇ ਚੁੱਕ ਰਿਹਾ ਨਾ ਕਿ ਬੰਦੇ ਮਾਰਨ ਵਾਸਤੇ ਚੁੱਕ ਰਿਹਾ ਨੌਜਵਾਨ ਮੁੰਡਿਆਂ ਨੂੰ ਗਲਤ ਪ੍ਰੇਰਨਾ ਵਾਸਤੇ ਚੁੱਕ ਰਿਹਾ ਨਸ਼ਿਆਂ ਵਾਸਤੇ ਚੁੱਕ ਰਿਹਾ ਉਹ ਤਾਂ ਚੰਗੇ ਕੰਮ ਕਰਨ ਵਾਸਤੇ ਚੁੱਕ ਰਿਹਾ ਚੱਕ ਲੂਗਾ ਕੋਈ ਨਾ ਫਿਰ ਕਮਾਈ ਹੋ ਜੂਗੀ ਜਿੰਨਾ ਲੋਕਾਂ ਦੇ ਖੇਤਾਂ ਵਿੱਚ ਪਾਣੀ ਜਾ ਜਾਵੜਿਆ ਨਹਿਰੀ ਪਾਣੀ ਜਾਵੜਿਆ ਤਾਂ ਮਤਲਬ ਉਹਨਾਂ ਦੇ ਫਸਲ ਹੋਊਗੀ ਫਸਲ ਹੋਊਗੀ ਮੰਡੀਆਂ ਚ ਆਊਗੀ ਤੇ ਫਿਰ ਸਾਨੂੰ GST ਰਾਹੀਂ ਲਾਭ ਹੋਊਗਾ ਸਾਡਾ ਜਿਹੜਾ ਅਨਾਜ ਉਹ ਵਿਦੇਸਾਂ ਵਿੱਚ ਜਾਊਗਾ ਦੂਸਰਾ ਜਿਹੜਾ ਹੈਗਾ ਬਿਜਲੀ ਦੀ ਖਪਤ ਹੈ ਜਿਹੜੀ ਉਹ ਘਟੂਗੀ ਤੇ ਪੈਦਾਵਾਰ ਵਧੂਗੀ ਤੇ ਇਹਨਾਂ ਨੇ ਕੀ ਕਰਿਆ ਜਿਹੜੇ ਦੋਨੇ ਇਹ ਹੁਣ ਇਕੱਠੇ ਹੋ ਗਏ ਚਾਚੇ ਭਤੀਜੇ ਹੋ ਗਏ ਆਸਮੇ ਸਾਧੂ ਹੋ ਗਏ ਅਕਾਲੀ ਤੇ ਕਾਂਗਰਸੀ ਰਿਸ਼ਤਾ ਬਹੁਤ ਗੂੜਾ ਹੋ ਗਿਆ ਹੁਣ ਇਹਨਾਂ ਦਾ ਤੇ ਜਿਹੜੇ ਪਾਰਟੀਆਂ ਚੋਂ ਕੱਢੇ ਨਾਮ ਆਦਮੀ ਆਲੇ ਨੇ ਉਹ ਕਹਿੰਦੇ ਸਾਡੇ ਜੀ ਬੈਠਣ ਆਏ ਸੀ ਸਾਡੇ ਇਹ ਕਰਨਾ ਹੈ ਸੀ ਸਾਡੇ ਉਹ ਕਰਨਾ ਹੈ ਸੀ ਉਹ ਵੀ ਨਾਲ ਰਲ ਗਏ ਹੁਣ ਜਿਹੜੀ ਸਰਕਾਰ ਹੈ ਸਰਕਾਰ ਨੂੰ ਬਦਨਾਮ ਕਰਨ ਤੇ ਇਹ ਬੰਦੇ ਤੁਲੇ ਹੋਏ ਆ ਪਰ ਮੈਂ ਸਮਾਧਮ ਰਾਹੀਂ ਕਹਿਣਾ ਹੈ ਕਿ ਵੀਰੋ ਤੁਸੀਂ ਜਿਹੜੀ ਗੱਲ ਲੌਜਿਕ ਹੈ ਤੱਥਾਂ ਦੇ ਧਾਰਤਾ ਉਹਨੂੰ ਪ੍ਰਮਾਣਤਾ ਦਿਆ ਕਰੋ ਇਹ ਨਹੀਂ ਹੁੰਦਾ ਵੀ ਸਾਡੇ ਪਿੰਡ ਦਾ ਸਰਪੰਚ ਆਮ ਆਦਮੀ ਪਾਰਟੀ ਜੇ ਉਹਨੇ ਆਹ ਕਰਤਾ ਤਾਂ ਸਾਰੀ ਪਾਰਟੀ ਮਾੜੀ ਹੈ ਇਹ ਨਹੀਂ ਹੁੰਦਾ ਇਹ ਪਿੰਡ ਪਿੰਡ ਹੁੰਦਾ ਹੈ ਸ਼ਹਿਰ ਸ਼ਹਿਰ ਹੁੰਦਾ ਐਮ ਸੀ ਤੋਂ ਵੀ ਗਲਤੀ ਹੋ ਸਕਦੀ ਹੈ ਸਰਪੰਚ ਤੋਂ ਵੀ ਹੋ ਸਕਦੀ ਹੈ ਪਰ ਕੋਈ ਵੀ ਪਾਰਟੀ ਮਾੜੀ ਨਹੀਂ ਹੁੰਦੀ ਹੁਣ ਇਹ ਇਕੱਠੇ ਹੋ ਕੇ ਜਿਹੜੇ ਹੈਗੇ ਨਿੰਦਿਆ ਦੇ ਉੱਤੇ ਆਏ ਹੁਣ ਜੀ ਪ੍ਰਧਾਨ ਜਿਹੜਾ ਹੈਗਾ ਕੇਜਰੀਵਾਲ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ ਹੁਣ ਇਹ ਭਗਵੰਤ ਮਾਨ ਨੂੰ ਬਦਲੂਗਾ ਕੱਲ ਕੁਲਦੀਪ ਢਾਲੀਵਾਲ ਤੋਂ ਅਹੁਦਾ ਖੋਲਿਆ ਢਾਲੀਵਾਲ ਆ ਜਿਹੜਾ ਮੈਂ ਉਹ ਬੰਦੇ ਨੂੰ ਜਾਣਦਾ ਨਹੀਂ ਨਾਮਾ ਨੂੰ ਵਿਚਾਰੇ ਨੂੰ ਮਿਲਿਆ ਪਰ ਉਹ ਅਮਰੀਕਾ ਦਾ ਸਿਟੀਜ਼ਨ ਹੈ ਔਰ ਉੱਥੇ ਉਹਦੇ ਬੱਚੇ ਸੈੱਟ ਹੈ ਉਹ ਪੰਜਾਬ ਦੇ ਭਲੇ ਵਾਸਤੇ ਆਇਆ ਸੀ ਅੱਜ ਤੱਕ ਉਹ ਬੰਦੇ ਤੇ ਕੋਈ ਦੋਸ਼ ਨਹੀਂ ਲੱਗਿਆ ਚਲੋ ਮਹਿਕਮਾ ਸੀ ਇੱਕ ਦੋ ਮਹਿਕਮੇ ਸੀ ਪਹਿਲਾਂ ਲੈ ਲਈ ਉਹਨਾਂ ਨੇ ਅਸੀਫਾ ਦਿੱਤਾ ਕਿ ਲੋ ਨਵੇਂ ਬੰਦੇ ਨੂੰ ਜਿਹੜਾ ਹੁਣ ਜਿਮਣੀ ਚੋਣ ਦੇ ਵਿੱਚ ਜਿਹੜਾ ਹੈ ਗੋ ਲੁਧਿਆਣੇ ਦੇ ਲੋਕਾਂ ਨੇ ਜਿੱਤਾਇਆ ਹੈ ਸੰਜੀਵ ਅਰੋੜੇ ਨੂੰ ਉਹਨੂੰ ਵੀ ਮੌਕਾ ਦੇਣਾ ਚਾਹੀਦਾ ਉਹ ਆਪ ਕਹਿ ਰਿਹਾ ਵੀ ਮੇਰਾ ਕੋਈ ਹੈਨਿੰਗ ਆ ਕਿਸੇ ਨਾ ਬੈਰ ਪ੍ਰੋਧ ਢਾਲੀਵਾਲ ਸਾਹਿਬ ਕਹਿ ਰਹੇ ਐ ਤੇ ਫਿਰ ਥੋਡੇ ਕਾ ਚਲੂਨੇ ਲੜਦੇ ਨੇ ਯਾਰ ਤਸੀਫਾ ਉਹ ਦੇ ਗਿਆ ਉਹ ਕਹਿੰਦਾ ਮੈਂ ਪਾਰਟੀ ਦੇ ਨਾਲ ਖੜਾ ਹਾਂ ਕੇਜਰੀਵਾਲ ਸਾਹਿਬ ਦੇ ਨਾਲ ਖੜਾ ਭਗਵੰਤ ਮਾਨ ਦੇ ਨਾਲ ਖੜਾ ਹੋ ਸਕਦਾ ਹੈ ਉਹਨੂੰ ਕੋਈ ਵੱਡਾ ਅਹੁਦਾ ਦੇਣਾ ਹੋਵੇ ਰਾਜ ਸਭਾ ਦਾ ਮੈਂਬਰ ਬਣਾਉਣਾ ਹੋਵੇ ਤੁਹਾਨੂੰ ਕੀ ਹੈ ਇਹ ਜਿਹੜੇ ਅਕਾਲੀ ਤੇ ਕਾਂਗਰਸੀ ਇਕੱਠੇ ਹੋ ਕੇ ਸਵੇਰੇ ਸ਼ਾਮ ਨਿੰਦਿਆ ਚੁਗਲੀ ਕਰਦੇ ਆ ਜਿਵੇਂ ਸੁਖਬੀਰ ਬਾਦਲ ਕਹਿੰਦਾ ਸੀ ਨਾ ਕਿ ਵਿਕਰਮਜੀਤ ਮਜੀਠੀਆ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਪਾਠ ਕਰਦਾ ਹੈ ਬਿਲਕੁਲ ਧੰਨਵਾਦ ਵਧੀਆ ਰੱਬ ਦਾ ਨਾਮ ਲੈਂਦਾ ਪਰ ਤਿੰਨ ਘੰਟੇ ਪਾਠ ਕਰੇ ਤਾਂ ਕੀ ਫਾਇਦਾ ਜਦੋਂ 13 ਘੰਟੇ ਝੂਠ ਬੋਲਣਾ ਉਹਦਾ ਕੋਈ ਪਾਠ ਦਾ ਤੰਤ ਹੈ ਆਪ ਵੀ ਪਾਠ ਕਰਿਆ ਆਪਦੇ ਵਾਸਤੇ ਲੋਕਾਂ ਮੱਥੇ ਤਾਂ ਕਰਿਆ ਨਹੀਂ ਆਪ ਹੀ ਝੂਠ ਬਰੇ ਲੋਕਾਂ 'ਚ ਝੂਠ ਬਲਾਉਣ ਵਾਸਤੇ ਕਦੇ ਉਹਦੀ ਪਾਠ ਕਰਦੇ ਦੀ ਵੀਡੀਓ ਵਾਇਰਲ ਕਰੋ ਨਾ ਵੀ ਪਾਠ ਕਰਦਾ ਹੈ ਸ਼ੁੱਧ ਕਰਦਾ ਹੈ ਜਾਂ ਅਸ਼ੁੱਧ ਕਰਦਾ ਹੈ ਇਹ ਹੀ ਕਾਂਗਰਸੀ ਨੇ ਤੜਕੇ ਲੱਗ ਜਾਂਦੇ ਨੇ ਹੁਣ ਕੀ ਹੈ ਹੁਣ ਇੰਨਾ ਜਿਹੜੇ ਅਫਸਰ ਹੈ ਉਹ ਤਾਂ ਉਹੀ ਹੈ ਨਾ ਇੰਨਾ ਮੁਖਪੀਆ ਜਿਹੜੀਆਂ ਰਿਪੋਰਟਾਂ 'ਚ ਸੂਤਰਾਂ ਤੋਂ ਪਤਾ ਲੱਗ ਜਾਂਦਾ ਹੈ ਏਜੰਸੀਆਂ 'ਚ ਪਤਾ ਲੱਗ ਜਾਂਦਾ ਹੈ ਕਿ ਸਾਡੇ ਤੇ ਆਹ ਕਾਰਵਾਈ ਹੁਣ ਸ਼ੁਰੂ ਹੋਗੀ ਤਾਂ ਫਿਰ ਇਹ ਇੱਕ ਦੂਜੇ ਦੇ ਨਾਲ ਰਲ ਜਾਂਦੇ ਵੀ ਮੈਂ ਤੇਰੀ ਖਾਤਰ ਰੋਲਾ ਪਾਉਂ ਜੇ ਕੱਲ ਨੂੰ ਮੈਨੂੰ ਚੱਕ ਲਿਆ ਤੁਸੀਂ ਮੇਰੀ ਖਾਤਰ ਪਾਇਓ ਹੁਣ ਇਹ ਜਿਹੜਾ ਹੈਗਾ ਪ੍ਰਕਾਸ਼ ਸਿੰਘ ਹੈ ਸੁਖਪਾਲ ਸਿੰਘ ਕਹਿ ਰਿਹਾ ਹੈ ਰਾਜਾ ਬੜਿੰਗ ਸੁੱਕੀ ਹੁੰਦਾ ਆਵ ਜਾ ਮਤਲਬ ਔਰ ਕਾਫੀ ਲੀਡਰ ਨੇ ਅਕਾਲੀ ਕਾਂਗਰਸੀਆਂ ਦੇ ਇੰਨਾ ਇਹ ਬੰਦੇ ਰਡਾਰ ਤੇ ਹੈ ਇੰਨਾ ਤੇ ਕਦੋਂ ਵੀ ਕੋਈ ਐਫਆਈਆਰ ਹੋ ਸਕਦੀ ਹੈ ਇਹਨਾਂ ਦੀਆਂ ਫੈਲਾਂ ਜਿਹੜੀਆਂ ਉਹ ਭਗਵੰਤ ਮਾਨ ਨੇ ਮਿੱਟੀ ਝਾੜ ਲਈ ਮਿੱਟੀ ਝਾੜ ਕੇ ਤੇ ਹੁਣ ਇਹਨਾਂ ਦੀ ਤਿਆਰੀ ਕਰ ਲਈ ਤੇ ਹੁਣ ਇਹ ਮਜੀਠੀ ਦਾ ਪੱਖ ਲੈ ਰਹੇ ਹੈ ਕੁਚਨ ਨਹੀਂ ਉਧਰ ਲੈ ਰਹੇ ਹੈ ਹੁਣ ਚੰਨੀ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਇਦੇ ਨਾਲ ਧੱਕਾ ਹੋ ਗਿਆ ਕੱਲ ਕਹੀ ਜਾਂਦਾ ਜੇ ਮੇਰੀ ਮੇਰੀ ਗਵਾਹੀ ਦੀ ਲੋੜ ਹੋਈ ਦੱਸ ਦਿਓ ਹੁਣ ਭਾਈ ਉਹ ਗਵਾਹੀਆਂ ਵੀ ਦੇਣ ਜਾਂਦਾ ਜਿਵੇਂ ਕਹਿੰਦਾ ਨਾ ਬੱਕਰੀਆਂ ਚੋਣ ਜਾਂਦਾ ਹੁਣ ਮੈਂ ਗਵਾਹੀਆਂ ਵੀ ਦੇਣ ਜਾਂਦਾ ਇਸ ਕਰਕੇ ਬੰਦੇ ਹੈਗੇ ਇਹ ਆਪਣੇ ਸਿਰ ਚ ਧਾਏ ਹੋਏ ਲੋਕਾਂ ਦੇ ਕਿਉਂਕਿ ਪੰਜ ਪੰਜ ਮਿੰਟਾਂ ਬਾਅਦ ਹੀ ਬਦਲਦੀ ਹੈ ਡੂੰਘੀਆਂ ਜੜਾਂ ਨੇ ਇਹ ਜਿਹੜਾ ਹੈਗਾ ਇੱਕ ਪੰਜਾਬੀ ਦੇ ਵਿੱਚ ਕਹੀਦੀ ਏ ਵੀ ਲੋਕਾਂ ਨੂੰ ਘਬਰਾਹਤ ਕਰਨ ਦਾ ਇੱਕ ਤਜਰਬਾ ਰੱਖਦੇ ਹੈ ਭੁੱਲਣ ਦਾ ਤੇ ਆਪਾਂ ਬੋਲਣ ਵਾਲਿਆਂ ਦੇ ਮਗਰ ਲੱਜ ਜਾਂਦੇ ਆ ਜੇ ਤਾਂ ਆਪਾਂ ਕੋਈ ਸਲੇਬ ਚੈੱਕ ਕਰਦੇ ਆ ਉਦੋਂ ਮਤਲਬ ਉਹਨਾਂ ਚੀਜ਼ਾਂ ਤੇ ਅਸੀਂ ਨਹੀਂ ਜਾਂਦੇ ਕਰਜ਼ਾ ਚੜ ਗਿਆ ਜੀ ਪੰਜਾਬ ਜੇ ਪੰਜਾਬ ਸਰ ਚਾਹੇ 10000 ਕਰੋੜ ਰੁਪਇਆ ਕਰਜ਼ਾ ਚੜ ਜੇ ਸਾਡੇ ਇਸ ਨੌਜਵਾਨਾਂ ਨੂੰ ਇੱਥੇ ਨੌਕਰੀ ਮਿਲੇ ਇੱਥੇ ਸਾਰੀਆਂ ਸਹੂਲਤਾਂ ਮਿਲਣ ਤੇ ਕਦੀ ਉਹ ਦੇਖਿਆ ਵੀ ਰੋਜ਼ ਜਹਾਜ਼ ਜਾਂਦੇ ਆ ਤੇ ਕਿੰਨੇ ਹਜ਼ਾਰ ਕਰੋੜ ਰੁਪਇਆ ਕਿੰਨੇ ਹਜ਼ਾਰ ਕਰੋੜ ਰੁਪਇਆ ਰੋਜ਼ ਕੈਨੇਡਾ ਅਮਰੀਕਾ ਜਾਂਦਾ ਜੇ ਕਰਜ਼ਾ ਚੱਕ ਕੇ ਇੱਥੇ ਸਾਨੂੰ ਰੁਜ਼ਗਾਰ ਦਿੰਦਾ ਈ ਇਹ ਮਾੜਾ ਜਿਹੜੇ ਬੰਦੇ ਨੇ ਆਉਦੇ ਬੱਚੇ ਬਾਹਰ ਭੇਜੇ ਐ ਉਹਨਾਂ ਨੇ ਵਿਆਜ ਤੇ ਚੱਕੇ ਤੇ ਵਿਆਜ ਤਾਂ ਉਹ ਵੀ ਭਰਦੇ ਆ ਨਾ ਉਹ ਥੋੜਾ ਭਰਦੇ ਆ ਏਹੀ ਗੱਲ ਹੈ ਨਾ ਉਹ ਵਿਆਜ ਭਰਦੇ ਆ ਥੋੜਾ ਭਰਦੇ ਆ ਜੇ ਬੰਦਾ ਸਾਨੂੰ ਰੁਜ਼ਗਾਰ ਦਿੰਦਾ ਇੱਥੇ ਤਾਂ ਕੋਈ ਮਾੜਾ ਨਹੀਂ ਬਿਆਨਤ ਸਿੰਘ ਸਰਕਾਰ ਵੇਲੇ ਕਾਂਗਰਸ ਦੀਆਂ ਸਰਕਾਰਾਂ ਵੇਲੇ 25000 ਪੰਜਾਬ ਦਾ ਮੁੰਡਾ ਮਾਰਤਾ ਨਾਲੇ 85000 ਰੁਪਇਆ ਕਰੋੜ 85000 ਕਰੋੜ ਦਾ ਕਰਜ਼ਾ ਚੜਾਤਾ ਉਹ ਮੁੰਡੇ ਵਾਪਸ ਆ ਜਾਣਗੇ ਕਰਜ਼ਾ ਦਾ ਲਾਹ ਤਾਂ ਲਕੀਰ ਬੱਝ ਗਈ ਬਾਦਲ ਦੇ ਰਾਜ ਵਿੱਚ 25 ਤੋਂ 30 ਯਾਰ ਮੁੰਡਾ ਨਸ਼ਿਆਣਾ ਮਾਰਦਾ ਕੀਨੇ ਮਾਰਦਾ ਮਜੀਠੀ ਨੇ ਮਾਰਦਾ ਉਹ ਕਹੀ ਜਾਂਦੀ ਹੈ ਵਿਜੀਲੈਂਸ ਕਹੀ ਜਾਂਦੇ ਝੂਠ ਤਾਂ ਨਹੀਂ ਬੋਲਦੇ ਇੱਕ ਏਜੰਸੀਆਂ ਨਾ ਤੇ ਉਹ ਵਾਪਸ ਆ ਜੂਗਾ ਮੁੰਡਾ ਤੇ ਕਰਜ਼ਾ ਜਿਹੜਾ ਕੋਈ ਗੱਲ ਨਹੀਂ ਲੈ ਜੂਗਾ ਤੇ ਇਹ ਜਿਹੜੇ ਕਰਜ਼ਾ ਪਿਛਲਾ ਉਹ ਵੀ ਵੀਰੋ ਤੁਸੀਂ ਪੁੱਛਿਆ ਕਰੋ ਇਹਨਾਂ ਨੂੰ ਵੀ ਪਿਛਲਾ ਕਰਜ਼ਾ ਕਿੰਨਾ ਸੀ ਜਦੋਂ 2017 ਦੇ ਵਿੱਚ ਗਵਰਨਮੈਂਟ ਆਪਣਾ ਸੌਰੀ 22 ਦੇ ਵਿੱਚ ਗਵਰਨਮੈਂਟ ਬਣੀ ਪਿੱਛੇ ਕਰਜ਼ਾ ਕਿੰਨਾ ਸੀ ਤੇ ਚੱਕਿਆ ਕਿੰਨਾ ਗਿਆ ਉਹ ਸੋ ਇਹ ਜਿਵੇਂ 39 ਬਾਲ ਨੇ ਨਿਸਫਾ ਦਿੱਤਾ ਸਾਡਾ ਮੀਡੀਆ ਵੀ ਇਹੋ ਜਿਹਾ ਹੈ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਸੋਸ਼ਲ ਮੀਡੀਆ ਤੇ ਹਰੇਕ ਬੰਦਾ YouTube ਚੈਨਲ ਬਣਾਈ ਬੈਠਾ ਹੈ ਉਹ ਆਪ ਦੇ ਜਿਹੜੇ ਹੈਗੇ ਆ ਪੈਸੇ ਕਮਾਉਣ ਦੀ ਖਾਤਰ ਵਿਊ ਲੈਣ ਦੀ ਖਾਤਰ ਉਹ ਥੰਬਨਲ ਹੋਰ ਹੁੰਦਾ ਹੈ ਵਿੱਚੋਂ ਕੁਝ ਹੋਰ ਨਿਕਲਦਾ ਹੈ ਜਦੋਂ ਆਪਾਂ ਉਹਨੂੰ ਗਾਹਾਂ ਕਰੀ ਜਾਂਦੇ ਆਪਾਂ ਉਹਦੀ ਕਲਿੱਕ ਕਰ ਦਿੰਦੇ ਆ ਉਹ ਵੀਰੋ ਇੱਕ ਪੈਸੇ ਦਾ ਧੰਦਾ ਬਣਿਆ ਹੋਇਆ ਹੈ ਤੇ ਤੁਸੀਂ ਇਹਨੂੰ ਬੜਾ ਟੈਕਨੀਕਲ ਗੱਲ ਨੂੰ ਸਮਝਿਆ ਕਰੋ ਮਾਤ ਤੋੜ ਕੇ ਜਿਹੜਾ ਹੈਗਾ ਬੋਲਿਆ ਕਰੋ ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ